ਪੁਲਿਸ ਤੇ ਬੀਐਸਐਫ ਦੇ ਵੱਲੋਂ ਚਲਾਏ ਗਏ ਸਾਂਝੇ ਆਪਰੇਸ਼ਨ ਦੌਰਾਨ ਪਿੰਡ ਮਸਤਗੜ੍ਹ ਦੇ ਖੇਤਾਂ ਦੇ ਨਜ਼ਦੀਕ ਤੋਂ 500 ਗ੍ਰਾਮ ਹੈਰੋਇਨ ਹੋਈ ਹੈ ਬਰਾਮਦ, ਜਿੱਥੇ ਕਿ ਥਾਣਾ ਖੇਮਕਰਨ ਦੇ ਐਸਐਚਓ ਰਵੀ ਕੁਮਾਰ ਨੇ ਦੱਸਿਆ ਕਿ ਹਫਤੇ ਬੀਐਸਐਫ ਤੇ ਥਾਣਾ ਖੇਮਕਰਨ ਪੁਲਿਸ ਦੇ ਵੱਲੋਂ ਸਰਹੱਦੀ ਪਿੰਡਾਂ ਦੇ ਵਿੱਚ ਸਰਚ ਅਭਿਆਨ ਚਲਾਇਆ ਜਾਂਦਾ ਹੈ, ਜਿਸ ਦੇ ਤਹਿਤ ਅੱਜ ਖੇਤਾਂ ਵਿੱਚੋਂ 500 ਗ੍ਰਾਮ ਹੈਰੋਇਨ ਬਰਾਮਦ ਹੋਈ ਹੈ। ਹੈਰੋਇਨ ਨੂੰ ਕਬਜ਼ੇ ਦੇ ਵਿੱਚ ਲੈ ਕੇ ਇਸ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਗਈ ਹੈ।
ਸਰ ਜੀ, ਕੀ ਰਿਕਵਰੀ ਹੋਈ ਅੱਜ ਜਿਹੜੀ ਮਸਤਗੜ੍ਹ ਤੋਂ?
ਹਾਂਜੀ, ਅੱਜ
ਅੱਜ ਪੁਲਿਸ ਦਾ ਤੇ ਬੀਐਸਐਫ ਦਾ ਸਾਡੇ ਸੀਨੀਅਰ ਅਫਸਰਾਂ ਦੇ ਹਦਾਇਤਾਂ ਮੁਤਾਬਕ ਸਾਡਾ ਸਰਚ ਅਭਿਆਨ ਚੱਲਦਾ ਆ ਹਰ ਹਫ਼ਤੇ 'ਚ ਦੋ ਤਿੰਨ ਵਾਰੀ। ਅੱਜ ਵੀ ਸਾਡਾ ਸਰਚ ਅਭਿਆਨ ਹੀ, ਅੱਜ ਅਸੀਂ ਸਰਚ ਕਰ ਰਹੇ ਹਾਂ ਖੇਤਾਂ ਦੇ ਵਿੱਚ ਤੇ ਸਾਨੂੰ ਮਸਤਗੜ੍ਹ ਦੇ ਲਾਗੋਂ ਇੱਕ ਖੇਤ ਦੇ ਵਿੱਚੋਂ 500 ਗ੍ਰਾਮ ਹੈਰੋਇਨ ਮਿਲੀ ਸਾਨੂੰ। ਉਹਦਾ ਅਸੀਂ ਜੋ ਲੀਗਲੀ ਕਾਰਵਾਈ ਬਣਦੀ ਆ ਉਹ ਕੀਤੀ ਆ। ਤੇ
ਤੇ ਹੈਰੋਇਨ ਨਾਲ ਕੋਈ ਹੋਰ ਅਣਪਛਾਤੀ ਕੋਈ ਚੀਜ਼ ਮਿਲੀ?
ਨਹੀਂ ਜੀ, ਹੈਰੋਇਨ ਦਾ ਹੀ, ਹੈਰੋਇਨ ਹੀ ਮਿਲੀ।
ਤੇ ਕਿਸ ਦੇ ਵਿੱਚ ਪੈਕ ਹੈਗੀ ਸੀ?
ਹੈਰੋਇਨ ਇੱਕ ਬੋਤਲ ਦੇ ਵਿੱਚ ਪੈਕ ਸੀ, ਸ਼ੀਸ਼ੀ ਦੇ ਵਿੱਚ।
ਤੇ ਮਸਤਗੜ੍ਹ ਮਤਲਬ ਕਿ ਖੇਤਾਂ ਦੇ ਵਿੱਚੋਂ ਮਿਲੀ ਹੈ?
ਮਸਤਗੜ੍ਹ ਖੇਤਾਂ ਦੇ ਵਿੱਚੋਂ ਮਿਲੀ ਸਾਨੂੰ, ਕੋਈ ਸਰਚ ਕਰਦਿਆਂ ਸਾਨੂੰ ਉੱਥੋਂ ਮਿਲੀ।
ਤੇ ਸਰ, ਕੀ ਇਹ ਕੋਈ ਡਰੋਨ ਦੀ ਮੂਵਮੈਂਟ ਸੀ?
ਵੇਖੋ ਜੀ, ਮੂਵਮੈਂਟ ਤਾਂ ਡਰੋਨ ਦੀ ਹੋ ਸਕਦੀ ਆ, ਬਾਕੀ ਚੱਲ ਰਹੀ ਤਫਤੀਸ਼, ਗਾਂਹ ਵੇਖੋ ਅੱਗੇ ਕਲੀਅਰ ਹੋਊਗਾ।
ਠੀਕ, ਇਹਦੇ ਵਿੱਚ ਕੋਈ ਗ੍ਰਿਫਤਾਰੀ ਤਾਂ ਨਹੀਂ ਹੋਈ?
ਨਹੀਂ ਜੀ, ਗ੍ਰਿਫਤਾਰੀ ਨਹੀਂ, ਸਾਨੂੰ ਉੱਦਾਂ ਮਿਲੀ, ਸਰਚ ਅਭਿਆਨ ਮਿਲੀ ਨਾ, ਸਰਚ ਅਭਿਆਨ ਦੌਰਾਨ ਮਿਲੀ ਸਾਨੂੰ ਗ੍ਰਿਫਤਾਰੀ।
ਇਹ ਬੀਐਸਐਫ 101 ਬਟਾਲੀਅਨ ਕਿ 3 ਬਟਾਲੀਅਨ?
101 ਤੇ 103 ਤੇ ਖੇਮਕਰਨ ਪੁਲਿਸ ਦਸ।
ਅੱਛਾ।